ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੇ ਭਗਤ ਵਿਸਾਰੀ ਜੀਓ।
ਤੇ ਕਹਿਣ ਲੱਗੇ ਇਹ ਇਨਸਾਨ ਗੱਲ ਸਮਝਦਾ ਨਹੀਂ, ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜੈ ਭਗਤ ਵਿਸਾਰੀ ਜੀਓ। ਕਹਿੰਦੇ ਸੰਸਾਰ ਦੇ ਰੰਗ ਤਮਾਸ਼ਿਆਂ ਦੇ ਵਿੱਚ ਹੀ ਪੈ ਗਿਆ, ਸੰਸਾਰ ਦੀਆਂ ਗੱਲਾਂ ਦੇ ਵਿੱਚ ਹੀ ਪੈ ਗਿਆ। ਮਹਾਰਾਜ ਇਸ ਨੂੰ ਸਪਸ਼ਟ ਰੂਪ ਵਿੱਚ ਸਮਝਾ ਰਹੇ ਆ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ ਅੰਦਰ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਤੇ ਕਹਿਣ ਲੱਗੇ ਫੇਰ ਵੀ ਆਪਣੇ ਸਰੀਰ ਨੂੰ ਰਜਾਉਣ ਵਾਸਤੇ ਲੱਗਿਆ ਹੋਇਆ। ਮੈਂ ਇਸ ਕਰਕੇ ਵਾਰ-ਵਾਰ ਅਨੰਦਪੁਰ ਸਾਹਿਬ ਚਮਕੌਰ ਦੀ ਗੜ੍ਹੀ ਤੇ ਸਰਹੰਦ ਦੀ ਦਾਸਤਾਨ ਵਿੱਚੋਂ ਕੁਝ ਕਹਿਣ ਦਾ ਯਤਨ ਕਰਦਾ, ਕਿਉਂਕਿ ਅਸੀਂ ਉਹ ਹੁਣੇ-ਹੁਣੇ ਸਾਂਝਾ ਕਰਕੇ ਹਟੇ ਹਾਂ ਪਿਛਲੇ ਦਿਨਾਂ ਦੇ ਵਿੱਚ। ਮੈਂ ਬਚਨ ਕਰਨਾ ਹੁੰਦਾ ਪਿਆਰਿਓ, ਦੇਖੋ ਗੁਰੂ ਸਾਹਿਬ ਸੱਚੇ ਪਾਤਸ਼ਾਹ ਦੀ ਕੈਸੀ ਕਿਰਪਾ ਹੈ। ਇੱਥੇ ਮਹਾਰਾਜ ਜਿਹੜੇ ਬਚਨ ਕੀਤੇ, ਜਨਮ ਮਰਨ ਕੋ ਇਹੋ ਜਗ ਬਪੜੋ, ਇਨ ਦੂਜਾ ਭਗਤ ਵਿਸਾਰੀ ਜੀਓ। ਉਹਨਾਂ ਨੇ ਇਸ ਸੰਸਾਰ ਦੀਆਂ ਜਿਹੜੀਆਂ ਮਾਏ ਨਾਜ ਹਸਤੀਆਂ, ਉਹਨਾਂ ਦੇ ਗੱਲਾਂ, ਉਹਨਾਂ ਦੇ ਬੋਲਾਂ ਨੂੰ ਆਪਣੀ ਜੁੱਤੀ ਦੀ ਨੋਕ ਦੇ ਉੱਤੇ ਠੋਕਰਾਂ ਮਾਰ ਕੇ ਉਹਨਾਂ ਨੂੰ ਤਖਤਾਂ ਤਾਜਾਂ ਨੂੰ ਠੁਕਰਾ ਦਿੱਤਾ। ਕਾਰਨ ਕਿਉਂਕਿ ਉਹ ਇਸ ਗੱਲ ਨੂੰ ਚਿੱਤ ਚੇਤੇ ਦੇ ਵਿੱਚ ਸਮਝ ਚੁੱਕੇ ਸੀ, ਜਨਮ ਮਰਨ ਕੋ ਇਹੋ ਜਗ ਬਪੜੋ। ਪਰ ਤੂੰ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕਹਿ ਰਹੇ ਆ, ਕਹਿੰਦੇ ਤੂੰ ਇਹਨਾਂ ਗੱਲਾਂ ਦੇ ਵਿੱਚ ਹੀ ਆਪਣੇ ਇਸ ਸੋਹਣੇ ਜੀਵਨ ਨੂੰ ਅਜਾਈਂ ਬਤੀਤ ਕਰ ਦਿੱਤਾ, ਅਜਾਈਂ ਲੰਘਾ ਦਿੱਤਾ। ਇਹ ਜੀਵਨ ਤੈਨੂੰ ਇਸ ਕਰਕੇ ਨਹੀਂ ਸੀ ਮਿਲਿਆ ਕਿ ਸੰਸਾਰੀ ਰੁਤਬੇ ਤੂੰ ਵੱਡੇ ਕਰ ਲਏ, ਇਹ ਇਸ ਕਰਕੇ ਮਿਲਿਆ ਸੀ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਵਰੀਆ। ਪਰ ਤੂੰ ਜਨਮ ਮਰਨ ਕਿਉਂ ਜਗ ਬਪੜੋ, ਇਹਨਾਂ ਚੀਜ਼ਾਂ ਦੇ ਵਿੱਚ ਹੀ ਆਪਣੇ ਸੰਸਾਰ ਨੂੰ ਬਤੀਤ ਕਰਦਾ ਪਿਆ। ਇਨ ਦੂਜਾ ਭਗਤ ਵਿਸਾਰੀ ਜੀਓ। ਤੇ ਅਸਲ ਜਿਹੜੀ ਪਰਮੇਸ਼ਰ ਵਾਹਿਗੁਰੂ ਦੀ ਭਗਤੀ ਹੈ, ਭਾਉ ਹੈ, ਪਿਆਰ ਹੈ, ਉਹ ਇਹਨੇ ਵਿਸਾਰਨਾ ਕੀਤਾ, ਭਾਵ ਭੁਲਾ ਦਿੱਤਾ ਹੈ ਜੀ।
ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ, ਸਾਕਤ ਬਾਜੀ ਹਾਰੀ ਜੀਓ।
ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਇੱਕ ਸਾਕਤ ਹੁੰਦਾ, ਸਾਕਤ ਕਹਿੰਦੇ ਆ ਮਾਇਆ ਦੇ ਪੁਜਾਰੀ ਨੂੰ। ਜਿਵੇਂ ਪਰਮੇਸ਼ਰ ਦਾ ਇੱਕ ਪਿਆਰਾ ਹੈ, ਪਰਮੇਸ਼ਰ ਦਾ ਨਾਮ ਜਪਣ ਵਾਲਾ, ਉਹਨੂੰ ਆਪਾਂ ਕਹਿ ਦਈਏ ਭਗਤ ਹੈ, ਪਰ ਜਿਹੜਾ ਸੰਸਾਰ ਦਾ ਪੁਜਾਰੀ ਹੈ, ਮਾਇਆ ਦਾ ਪੁਜਾਰੀ ਹੈ, ਉਹਨੂੰ ਗੁਰਬਾਣੀ ਨੇ ਸਾਕਤ ਦਾ ਨਾਮ ਦਿੱਤਾ ਹੈ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਪਰ ਇੰਨਾ ਵੀ ਘਬਰਾਉਣ ਤੇ ਡਰਨ ਦੀ ਲੋੜ ਨਹੀਂ ਹੈ। ਇਹ ਤੇ ਕਹਿੰਦੇ katha ਸੁਣੀ ਜੀ, ਉਹਦੇ ਵਿੱਚ ਤੇ ਇੱਦਾਂ ਗੱਲਾਂ ਸੀ ਵੀ ਇਹ ਮਿਲੇ, ਆਹ ਤੈਨੂੰ ਸੂਲਾਂ ਵੱਜਣਗੀਆਂ, ਉਹ ਵੱਜਣਗੀਆਂ। ਉਹ ਘਰ ਆ ਕੇ ਡਰ ਕੇ ਆਪਣੀ ਮਾਂ ਨਾਲ ਗੱਲ ਕਰਦਾ ਹੋਇਆ ਕਹਿਣ ਲੱਗਾ, ਮਾਂ ਰੱਬ ਏਡਾ ਜ਼ਾਲਮ ਈ, ਰੱਬ ਏਡਾ ਭੈੜਾ ਵੀ ਇੰਨਾ ਉਹ ਕਰੇਗਾ, ਮੇਰੀਆਂ ਅੱਖਾਂ ਭੰਨ ਦੇਵੇਗਾ, ਮੇਰੇ ਹੱਥ ਪੈਰ ਤੋੜ ਦੇਵੇਗਾ, ਆਹ ਕਰ ਦੇ। ਕਹਿੰਦਾ ਰੱਬ ਦੇ ਬਾਰੇ ਤੇ ਸੁਣਿਆ ਸੀ ਉਹ ਦਿਆਲੂ ਹੈ, ਪਰ katha 'ਚ ਸੁਣਿਆ ਉਹ ਤੇ ਜ਼ਾਲਮ ਹੀ ਬੜਾ। ਮਾਂ ਨੇ ਬੜੇ ਪਿਆਰ ਨਾਲ ਸਮਝਾਇਆ, ਪੁੱਤ ਤੂੰ ਜ਼ੁਲਮ ਕੀਤੇ ਤਾਂ ਨਹੀਂ ਨਾ ਕੋਈ, ਤੂੰ ਹੱਥਾਂ ਨਾਲ ਮਾੜਾ ਕੀਤਾ ਤੇ ਨਾ ਨਾ ਕੋਈ, ਤੂੰ ਕਿਉਂ ਘਬਰਾਉਂਦਾ ਪਿਆ?
ਤੂੰ ਕਿਉਂ ਡਰਦਾ ਪਿਆ? ਤੂੰ ਤੇ ਰੱਬ ਦੀ ਹਸਤੀ ਨੂੰ ਪਿਆਰ ਕਰ, ਜਿਹੜਾ ਅਕਾਲ ਪੁਰਖ ਵੱਡਾ ਵਡੇਰਾ ਉਸ ਨੂੰ ਪਿਆਰ ਕਰ। ਮਹਾਰਾਜ ਜੀ ਕਹਿੰਦੇ ਘਬਰਾਈ ਨਾ, ਚਿੰਤਾ ਨਾ ਕਰੀਂ। ਜਿਵੇਂ ਆਪਾਂ ਬਿਲਾਵਲ ਰਾਗ ਦੇ ਅੰਦਰ ਭਗਤ ਸਾਹਿਬ ਦੇ ਬਚਨ ਪੜ੍ਹਦੇ ਆ ਨਾ, ਬੜੇ ਪਿਆਰੇ ਆ। ਉਹ ਭਗਤ ਸਾਹਿਬ ਸਾਰੀ ਵਿਥਿਆ ਆਪਣੇ ਮਨ ਦੀ ਕਹਿ ਕੇ ਕਹਿਣ ਲੱਗੇ, ਕਹਿੰਦੇ ਸਿੰਘ ਸਰਣ ਕਤ ਜਾਈਐ ਜੋ ਜੁੰਬਕ ਗਰਾਸੈ। ਜੁੰਬਕ ਕਹਿੰਦੇ ਆ ਗਿੱਦੜਾਂ ਨੂੰ, ਭੇੜੀਏ ਨੂੰ। ਉਹ ਕਹਿੰਦੇ ਵੀ ਸ਼ੇਰ ਦੀ ਸ਼ਰਨ ਜਾਣ ਦਾ ਫਾਇਦਾ ਹੀ ਕੀ ਜੇ ਭੇੜੀਏ ਖਾ ਜਾਣ। ਭਾਵ ਕਿ ਰੱਬ ਦੀ ਸ਼ਰਨ ਜਾਣ ਦਾ ਫਾਇਦਾ ਹੀ ਕੀ ਜੇ ਸੰਸਾਰ ਦੀ ਮੋਹ ਮਮਤਾ ਹੀ ਸਾਨੂੰ ਲੈ ਕੇ ਬਹਿ ਜਾਏ। ਭਗਤ ਸਾਹਿਬ ਨੇ ਬੜਾ ਪਿਆਰਾ ਉਹਦੇ ਅਖੀਰ ਜਿਹੜੇ ਬਚਨ ਆ ਨਾ, ਉਹ ਕਹਿਣ ਲੱਗੇ ਮੈਂ ਨਹੀਂ ਕਛ ਹਉ ਨਾਹੀ ਕਛ ਆਹੇ ਨਾ ਮੋਰਾ, ਮੈਂ ਤੈਨੂੰ ਤੇਰੀ ਸ਼ਰਨ ਵਿੱਚ ਪੈ ਗਿਆ, ਇਸ ਕਰਕੇ ਮੇਰੀ ਬੇਨਤੀ ਆ ਅਵਸਰ ਲੱਜਾ ਰਾਖ ਲਿਓ ਸਦਨਾ ਜਨ ਤੋਰਾ। ਕਹਿੰਦੇ ਘਬਰਾਈ ਨਾ, ਚਿੰਤਾ ਨਾ ਕਰੀਂ। ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ ਪ੍ਰਾਨੀ। ਜੇ ਤੇਰਾ ਗਲਾ ਬੋਲਣੋਂ ਹਟ ਗਿਆ, ਹੱਥ ਜੁੜਨੋਂ ਵੀ ਹਟ ਗਏ, ਤੂੰ ਪੈਰਾਂ ਸਿਰ ਖਲੋਣੋਂ ਵੀ ਹਟ ਗਿਆ, ਹੁਣ ਇਹ ਨਾ ਸੋਚੀ ਅਰਦਾਸ ਕਿਵੇਂ ਕਰਾਂਗਾ। ਚਿੰਤਾ ਨਾ ਕਰੀਓ, ਰੱਬ ਕਿਰਪਾਲੂ ਬੜਾ ਹੈ। ਰੂਧਾ ਕੰਠ ਸ਼ਬਦ ਨਹੀਂ ਉਚਰੈ ਅਬ ਕਿਆ ਕਰੈ ਪ੍ਰਾਨੀ, RAM ਰਾਏ ਹੋਏ ਬਹਿਦ ਬਨਵਾਰੀ ਆਪਣੇ ਸੰਤ ਹੈ ਲੇਹੋ ਉਬਾਰੀ। ਉਹ ਆਪਣੇ ਪਿਆਰਿਆਂ ਨੂੰ ਉਬਾਰ ਕੇ ਇਸ ਸੰਸਾਰ ਸਮੁੰਦਰ ਦੇ ਵਿੱਚੋਂ ਕੱਢ ਲੈਂਦਾ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ। ਜੇ ਐਸਾ ਸੱਚਾ ਸਤਿਗੁਰੂ ਮਿਲ ਜਾਏ, ਐਸੀ ਮਿਹਰ ਹੋ ਜਾਏ ਕਿਤੇ, ਐਸੀ ਕਿਰਪਾ ਹੋ ਜਾਏ ਕਿਤੇ, ਐਵੇਂ ਝੂਠਿਆਂ ਦੇ ਦਰਾਂ ਤੇ ਝੂਠਿਆਂ ਦੇ ਥਾਵਾਂ ਦੇ ਉੱਤੇ ਤੇ ਦੁਨੀਆ ਭੱਜੀ ਨੱਸੀ ਫਿਰਦੀ ਏ। ਉਹਨਾਂ ਨੂੰ ਆਂਹਦੇ ਵੀ ਮਨ ਨੂੰ ਟਿਕਾਅ ਦਿਓ, ਤੇ ਉਹਨੂੰ ਭਾਵੇਂ ਪੁੱਛੋ ਵੀ ਆਪਣੇ ਮਨ ਨੂੰ ਵੀ ਉਹਨੂੰ ਟਿਕਾ ਕੋਈ ਨਹੀਂ ਜਿਹਤੋਂ ਟਿਕਾ ਮੰਗਦੇ ਪਏ ਜੇ। ਟਿਕਾ ਤੇ ਇਸ ਪਾਤਸ਼ਾਹ ਹਜ਼ੂਰ ਕੋਲੇ ਹੀ ਹੈ। ਦੁਨੀਆ ਦਾ ਟਿਕਾ, ਦੁਨੀਆ ਦਾ ਆਨੰਦ ਇਸ ਘਰ ਦੇ ਵਿੱਚ ਹੈ। ਮਹਾਰਾਜ ਜੀ ਕਹਿੰਦੇ ਸਤਿਗੁਰ ਮਿਲੈ ਤਾਂ ਗੁਰਮਤਿ ਪਾਈਐ। ਜੇ ਗੁਰੂ ਮਿਲੇ ਤੇ ਗੁਰਮਤਿ ਪ੍ਰਾਪਤ ਕਰ ਲਵਾਂਗੇ, ਗੁਰਮਤਿ ਨਾਲ ਸਾਡਾ ਜੀਵਨ ਸਫਲ ਹੋਏਗਾ। ਨਹੀਂ ਤੇ ਕਹਿੰਦੇ ਸਾਕਤਾਂ ਨੇ ਬਾਜੀ ਸੰਸਾਰ ਦੀ ਹਾਰ ਲਈ ਹੈ, ਤੇ ਜਿਹੜਾ ਉਸ ਗੁਰੂ ਦੇ ਲੜ ਨਹੀਂ ਲੱਗੇਗਾ ਉਹ ਵੀ ਸਾਕਤਾਂ ਵਾਂਗੂ ਸੰਸਾਰ ਦੀ ਬਾਜੀ ਹਾਰ ਜਾਏਗਾ।
ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਝਾਰੀ ਜੀਓ।
ਤੇ ਕਹਿਣ ਲੱਗੇ ਸਤਿਗੁਰ ਬੰਧਨ ਤੋੜ ਨਿਰਾਰੇ। ਸਤਿਗੁਰੂ ਸੱਚੇ ਪਾਤਸ਼ਾਹ ਇਸ ਸੰਸਾਰ ਦੇ ਬੰਧਨ ਪਏ ਹੋਏ ਆ ਸਾਨੂੰ ਬਹੁਤ ਸਾਰੇ, ਅਸੀਂ ਛੱਡਣਾ ਵੀ ਚਾਹੀਏ ਤੇ ਛੱਡ ਨਹੀਂ ਸਕਦੇ, ਅਸੀਂ ਛੱਡਣਾ ਵੀ ਚਾਹੀਏ ਤੇ ਛੱਡ ਨਹੀਂ ਸਕਦੇ। ਜੇ ਮੈਂ ਤੁਹਾਨੂੰ ਇੱਕ ਸਵਾਲ ਕਰਾਂ ਵੀ ਦੱਸੋ, ਜੇ ਜੇਬ ਵਿੱਚੋਂ ਅੱਜ ਸਾਡੀ ਜੇਬ ਦੇ ਵਿੱਚ ਸੌ ਰੁਪਈਆ, ਦੋ ਸੌ ਰੁਪਈਆ, ਕਿਤੇ ਇਹ ਦੋ ਸੌ ਰੁਪਈਏ ਕਰਕੇ ਤੇ ਨਹੀਂ ਨਾ ਅਸੀਂ ਜੀ ਰਹੇ। ਦੋ ਸੌ ਰੁਪਈਆ ਮਤਲਬ ਸਾਡੀ ਸਾਹਾਂ ਦੀ ਰਾਖੀ ਥੋੜ੍ਹਾ ਕਰ ਰਿਹਾ, ਪਰ ਬੰਦੇ ਇੱਦਾਂ ਮਹਿਸੂਸ ਕਰਦੇ ਆ ਜੇ ਕਿਤੇ ਦੋ ਸੌ ਦਾ ਨੁਕਸਾਨ ਹੋਵੇ ਵੀ ਕਿਤੇ ਮਰ ਹੀ ਚੱਲੇ ਜੇ। ਉਹ ਇਹ ਮਹਿਸੂਸ ਨਹੀਂ ਕਰਦੇ ਵੀ ਮੈਂ ਅੱਜ ਨਿਤਨੇਮ ਨਹੀਂ ਕੀਤਾ ਤਾਂ ਮੈਂ ਆਤਮਿਕ ਮੌਤੇ ਮਰ ਜਾਣਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆਹ ਜਿਹੜੇ ਸੰਸਾਰ ਦੇ ਮਾਇਆ ਦੇ ਬੰਧਨਾਂ ਦੇ ਵਿੱਚ ਫਸਿਆ ਹੈ ਨਾ, ਗੁਰੂ ਨੇ ਇੱਥੋਂ ਕੱਢ ਲੈਣਾ।
ਇੱਥੋਂ ਨਿਕਲ ਕੇ ਰੱਬ ਦੇ ਨਾਮ ਵੱਲ ਤੁਰੀ। ਮਹਾਰਾਜ ਜੀ ਕਹਿੰਦੇ ਜੇ ਰੱਬ ਦੇ ਘਰ ਨੂੰ ਚੱਲਿਆ ਸਾਥ ਨਾ ਲੀਜੈ ਕੋਏ। ਆਪਣੇ ਨਾਲ ਇਹ ਨਹੀਂ ਵੀ ਆਪਣੇ ਧੀ ਨੂੰ ਨਹੀਂ ਲੈ ਕੇ ਆਉਣਾ, ਕਿਤੇ ਸ਼ਲੋਕ ਦੇ ਗਲਤ ਅਰਥ ਸਮਝ ਲਈਏ ਵੀ ਗੁਰੂ ਸਾਹਿਬ ਕਹਿ ਰਹੇ ਆ ਜੇ ਰੱਬ ਦੇ ਘਰ ਨੂੰ ਜਾਣਾ ਤੇ ਸਾਥ ਨਾ ਲੀਜੈ ਕੋਈ। ਸਾਥ ਨਾ ਲੀਜੈ ਦਾ ਭਾਵ ਇਹ ਨਹੀਂ ਵੀ ਆਪਣੇ ਧੀ ਪੁੱਤ ਪੋਤੇ ਨੂੰ ਨਹੀਂ ਲੈ ਕੇ ਆਉਣਾ, ਆਪਣੀ ਇਸਤਰੀ ਨੂੰ ਨਹੀਂ, ਆਪਣੇ ਧੀਆਂ ਪੁੱਤਰਾਂ ਨੂੰ, ਇਹ ਇਹ ਮਤਲਬ ਨਹੀਂ। ਇਹਦਾ ਮਤਲਬ ਹੈ ਸਾਥ ਨਾ ਲੀਜੈ ਕੋਈ, ਆਪਣੇ ਮਨ ਦੇ ਵਿੱਚ ਜੇ ਹੋ ਸਕੇ ਤੇ ਖੋਟੀ ਮੱਤ ਨੂੰ ਕੱਢ ਦੇਈਂ, ਇਹਨਾਂ ਨੂੰ ਨਾਲ ਨਾ ਲੈ ਕੇ ਆਈਂ। ਆਪਣੀ ਚੌਧਰ, ਆਪਣੇ ਹੰਕਾਰ, ਆਪਣੇ ਰੁਤਬਿਆਂ ਨੂੰ ਉੱਥੇ ਜੋੜਿਆਂ 'ਚ ਹੀ ਛੱਡ ਕੇ ਆ ਜਾਈਂ, ਉਹਨਾਂ ਨੂੰ ਨਾਲ ਨਾ ਲੈ ਕੇ ਆਈਂ ਵੀ ਮੈਂ ਕੁਝ ਹਾਂ, ਮੇਰੇ ਕੋਲੇ ਬਹੁਤ ਕੁਝ ਹੈ, ਮੈਂ ਵੱਡਾ, ਮੈਂ ਗਿਆਨੀ, ਮੈਂ ਵਿਦਵਾਨ। ਇਹ ਸਾਰਾ ਕੁਝ ਬਾਹਰ ਜੁੱਤੀਆਂ 'ਚ ਛੱਡ ਕੇ ਆਈਂ, ਇਹਦੀ ਜਗ੍ਹਾ ਉੱਥੇ ਹੈ। ਇੱਥੇ ਸਿੱਖਾਂ ਦੀ ਥਾਂ ਹੈ, ਇੱਥੇ ਪਿਆਰ ਵਾਲਿਆਂ ਦੀ ਥਾਂ ਹੈ, ਇੱਥੇ ਅੰਦਰੋਂ ਬੈਰਾਗੀਆਂ ਦੀ, ਵਿਰਕਤਾਂ ਦੀ ਥਾਂ ਹੈ। ਇੱਥੇ ਆਉਣਾ ਤੇ ਅੰਦਰ ਨੂੰ ਖਾਲੀ ਕਰਕੇ ਆਈਂ। ਮਹਾਰਾਜ ਜੀ ਨੇ ਬੜਾ ਸਮਝਾਇਆ, ਹੁਕਮਨਾਮੇ 'ਚ ਬਚਨ ਆਉਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ ਜੇ ਭਾਂਡਾ ਆਤਮਲੀਨ, ਮਹਾਰਾਜ ਜੀ ਸੱਚੇ ਕਹਿੰਦੇ ਕਹਿੰਦੇ ਭਾਂਡਾ ਮੈਲਾ ਹੋਵੇ ਤੇ ਉਹਦੇ ਵਿੱਚ ਵਸਤੂ ਪਵਾਈ ਨਾ ਪਵਾਈ ਇੱਕ ਬਰਾਬਰ ਹੋ ਜਾਣੀ। ਭਾਂਡਾ ਆਤਮਲੀਨ ਧੋਤਾ ਹੱਛਾ ਨਾ ਹੋਏ ਸੀ, ਪਰ ਕਹਿਣ ਲੱਗੇ ਧੋਵਿਆਂ ਤੋਂ ਹੱਛੇ ਨਹੀਂ ਹੁੰਦੇ ਆਹ ਭਾਂਡੇ। ਇਹ ਤੇ ਆਪਣੇ ਮਨ ਨੂੰ ਆਪਣੇ ਹੰਕਾਰ ਤੋਂ, ਆਪਣੇ ਰੁਤਬਿਆਂ ਤੋਂ ਲਾਂਭੇ ਕਰਕੇ ਸਿੱਖ ਬਣ ਕੇ ਗੁਰੂ ਦੇ ਹਜ਼ੂਰ ਪੇਸ਼ ਹੋਣਾ ਪੈਂਦਾ। ਤੇ ਜਿਹੜਾ ਇੱਦਾਂ ਹੁੰਦਾ, ਫਿਰ ਗੁਰੂ ਨੇ ਇਤਿਹਾਸ ਵਿੱਚ ਇਹ ਵੀ ਦਰਸਾਇਆ ਵੀ ਸਿੱਖਾ ਤੂੰ ਮੱਥਾ ਭਾਵੇਂ ਟੇਕੀ ਤੇ ਨਾ ਟੇਕੀ, ਮੈਂ ਉੱਠ ਕੇ ਸਿੰਘਾਸਣ ਤੋਂ ਤੈਨੂੰ ਗਲਵੱਕੜੀ ਦੇ ਵਿੱਚ ਲੈ ਸਕਦਾ ਜੇ ਤੂੰ ਇੱਦਾਂ ਪਿਆਰ ਨਾਲ ਆਇਆ। ਤੇ ਇੱਕ ਵਾਰਤਾ ਬੜੀ ਪਿਆਰੀ ਹਜ਼ੂਰ ਕਲਗੀਧਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਅਨੰਦਪੁਰ ਸਾਹਿਬ ਮਹਾਰਾਜ ਆਪਣਾ ਦੀਵਾਨ ਸਜਾਉਂਦੇ ਆ। ਬੜਾ ਪਿਆਰ ਹੈ ਮਹਾਰਾਜ ਸਾਹਿਬ ਦਾ। ਸੰਗਤ ਬਹੁਤ ਪਿਆਰ ਭਰੋਸੇ ਨਾਲ ਮਹਾਰਾਜ ਸਾਹਿਬ ਦੇ ਦਰਸ਼ਨ ਕਰਦੀ ਆ। ਦਰਿਆ ਵਗਦਾ ਨੇੜੇ ਸਤਲੁਜ, ਤੇ ਉਸ ਸਤਲੁਜ ਦੇ ਕੰਢੇ ਬੜੇ ਬੇੜੀਆਂ ਵਾਲੇ ਆਪਣੀ ਕਿਰਤ ਰੋਜੀ ਰੁਜ਼ਗਾਰ ਚਲਾਉਣ ਵਾਸਤੇ ਉਹ ਲੋਕਾਂ ਦੀ ਉਡੀਕ ਪਏ ਕਰਦੇ ਆ ਵੀ ਕੋਈ ਆਵੇ, ਕਿਸ਼ਤੀ 'ਚ ਬੈਠੇ, ਉਹਨੂੰ ਦਰਿਆ ਪਾਰ ਕਰਾਈਏ ਤੇ ਕੁਝ ਪੈਸੇ ਲਈਏ ਤੇ ਘਰ ਚਲਾਈਏ। ਹੈ ਬੜੇ ਆ, ਪਰ ਉਹਨਾਂ ਵਿੱਚੋਂ ਇੱਕ ਬੜਾ ਨਿੰਮੋ ਝੂਣਾ ਜਿਹਾ, ਜਿਹਦੇ ਆਰਥਿਕ ਹਾਲਾਤ ਬਹੁਤੇ ਜ਼ਿਆਦਾ ਚੰਗੇ ਨਹੀਂ, ਜਿਹਦਾ ਨਾਮ ਰੁਕਨਦੀਨ ਤੇ ਇਤਿਹਾਸ ਵਿੱਚ ਪ੍ਰਸਿੱਧ ਨਾਮ ਉਸ ਦਾ ਹੈ ਭਾਈ ਸੈਦਾ ਮਲਾਹ। ਸੈਦਾ ਉਸ ਦਾ ਨਾਮ ਹੈ ਤੇ ਮਲਾਹ ਉਸ ਦੀ ਕਿਰਤ ਹੈ। ਉਹ ਸੈਦਾ ਮਲਾਹ ਰੋਜ਼ ਕਿੰਨੇ ਹੀ ਰਾਹਗੀਰਾਂ ਨੂੰ, ਕਿੰਨੇ ਹੀ ਗੁਰੂ ਘਰ ਦੇ ਸਿੱਖ ਸੇਵਕਾਂ ਨੂੰ, ਕਿੰਨੇ ਹੀ ਦਰਸ਼ਨ ਕਰਨ ਵਾਲਿਆਂ ਨੂੰ ਰਾਹ ਪਾਰ ਕਰਾ ਦਿੰਦਾ ਹੈ। ਤੇ ਉਹ ਭਾਈ ਸੈਦਾ ਮਲਾਹ ਨਾ ਜਦੋਂ ਗੁਰੂ ਨੇ ਬਖਸ਼ਿਸ਼ ਕਰਨੀ ਹੋਵੇ, ਇੱਕ ਦਿਨ ਉਹਦੀ ਕਿਸ਼ਤੀ ਵਿੱਚ ਕੁਝ ਐਸੇ ਸੱਜਣ ਬੈਠੇ ਜਿਹੜੇ ਰੋ ਰਹੇ ਹੈ, ਕੁਰਲਾ ਰਹੇ ਹੈ, ਦੁਖੀ ਹੈ, ਉਹਨਾਂ ਦੇ ਚਿਹਰਿਆਂ ਤੇ ਉਦਾਸੀ ਛਾਈ ਹੋਈ ਹੈ।
ਉਹ ਉਸ ਦੀ ਕਿਸ਼ਤੀ 'ਚ ਬੈਠੇ, ਬੇੜੇ 'ਚ ਬੈਠੇ, ਦੂਜੇ ਪਾਰੋਂ ਅਨੰਦਪੁਰ ਸਾਹਿਬ ਉਹਨਾਂ ਨੂੰ ਲਿਆ ਕੇ ਉਹਨੇ ਛੱਡਿਆ ਤੇ ਉਹ ਦਰਸ਼ਨ ਮੇਲੇ ਕਰਨ ਚਲੇ ਗਏ। ਤੇ ਉਹੋ ਹੀ ਸੱਜਣ ਆ ਕੇ ਜਦੋਂ ਫੇਰ ਬਹਿ ਗਏ ਨਾ ਕਿਸ਼ਤੀ ਵਿੱਚ, ਚਿਹਰਿਆਂ ਤੇ ਖੜਾ ਬੜਾ, ਚਿਹਰਿਆਂ ਤੇ ਰੌਣਕ ਬੜੀ ਹੈ, ਅੱਖਾਂ 'ਚ ਚਮਕ ਹੋ ਗਈ, ਚਿਹਰਿਆਂ ਤੇ ਹਾਸੇ ਆ ਗਏ। ਉਸ ਸੈਦੇ ਨੇ ਬੜੇ ਪਿਆਰ ਨਾਲ ਪੁੱਛਿਆ, ਕਹਿੰਦਾ ਸੱਜਣੋ, ਦੋਵਾਂ ਚੌਹਾਂ ਘੰਟਿਆਂ ਵਿੱਚ ਇਦਾਂ ਦਾ ਤੁਹਾਨੂੰ ਕੀ ਮਿਲ ਗਿਆ ਕਿ ਤੁਹਾਡੇ ਚਿਹਰੇ ਦੇ ਉੱਤੇ ਉਦਾਸੀ ਖਤਮ ਹੋ ਕੇ ਖੁਸ਼ੀਆਂ ਆ ਗਈਆਂ, ਖੇੜੇ ਆ ਗਏ, ਇੰਨੀ ਰੌਣਕ ਆ ਗਈ, ਕਿਹੜਾ ਖਜ਼ਾਨਾ ਮਿਲ ਗਿਆ? ਸਾਰਿਆਂ ਹੱਥ ਜੋੜ ਕੇ ਆਖਿਆ, ਸਾਨੂੰ ਕਲਗੀਧਰ ਦੇ ਦਰਸ਼ਨ ਮਿਲ ਗਏ ਆ। ਉਹਦੇ ਦਰਸ਼ਨਾਂ ਦੇ ਵਿੱਚ ਸੈਦਿਆ ਏਡੀ ਕੁ ਖਿੱਚ ਹੈ ਨਾ, ਉਹਦੇ ਦਰਸ਼ਨਾਂ 'ਚ ਏਡਾ ਕੁ ਰਸ ਹੈ ਨਾ ਸੈਦਿਆ, ਉਹ ਕਿਹੜੇ ਦੁੱਖ, ਕਿਹੜੀਆਂ ਤਕਲੀਫਾਂ, ਕਿਹੜੀਆਂ ਚਿੰਤਾਵਾਂ, ਕਿਹੜੇ ਝੋਰੇ, ਸਭ ਕੁਛ ਹੀ ਭੁੱਲ ਗਿਆ ਸੈਦਿਆ। ਜਦੋਂ ਉਸ ਬਾਜਾਂ ਵਾਲੇ ਨੂੰ ਮੁਸਕਰਾਉਂਦੇ ਵੇਖਿਆ, ਸਾਡੇ ਅੰਦਰ ਖਿੜ ਗਏ। ਹੁਣ ਸੈਦੇ ਨੂੰ ਉਹਨਾਂ ਨੂੰ ਛੱਡ ਤਾਂ ਦਿੱਤਾ, ਪਰ ਆਪਣੇ ਚਿੱਤ 'ਚ ਖਿਆਲ ਪੈਦਾ ਹੋ ਗਿਆ, ਉਹ ਮੈਂ ਵੀ ਨਿੰਮੋ ਝੂਣਾ, ਮੈਂ ਵੀ ਉਦਾਸ, ਮੈਂ ਵੀ ਘਰੋਂ ਗਰੀਬ, ਲੋੜ ਤੇ ਮੈਨੂੰ ਵੀ ਵਧੇਰੇ ਆ, ਲੋਕੀ ਬਾਹਰੋਂ ਆ ਕੇ ਤਾਕਤਾਂ ਲਈ ਜਾਂਦੇ ਆ ਤੇ ਮੈਂ ਆਨੰਦਪੁਰ ਵਿੱਚ ਰਹਿੰਦਾ ਹੋਇਆ ਮੈਂ ਕਲਗੀਆਂ ਵਾਲੇ ਦੇ ਦਰਸ਼ਨ ਨਾ ਕਰ ਸਕਿਆ। ਹੁਣ ਨਾ ਅੰਦਰ ਵਿੱਚ ਇੱਕ ਪਿਆਰ ਤੇ ਖਿੱਚ ਪੈਦਾ ਹੋਈ। ਕਹਿੰਦੇ ਸੈਦੇ ਮਲਾਹ ਦੀ ਕਿਸ਼ਤੀ ਬਹੁਤੀ ਚੰਗੀ ਨਹੀਂ, ਇਸ ਕਰਕੇ ਇਹਨੂੰ ਸਵਾਰੀਆਂ ਬਹੁਤੀਆਂ ਪਹਿਲਾਂ ਨਹੀਂ ਮਿਲਦੀਆਂ। ਤੇ ਜਦੋਂ ਉਹਨੂੰ ਇਹ ਆਪਣੀ ਕਿਸ਼ਤੀ ਕਿੱਲੇ ਨਾਲ ਬੰਨ੍ਹਦਾ ਨਾ, ਜਿਨ੍ਹਾਂ ਨੇ ਵੇਖੀ ਆ ਉਹ ਕਿਸ਼ਤੀਆਂ ਜਿਹੜੀਆਂ ਜਾਂ ਵੱਡੇ ਵੱਡੇ ਜਹਾਜ਼ ਵੀ ਸਮੁੰਦਰ ਦੇ ਵਿੱਚ ਕਿੱਲੇ ਨਾਲ ਬੰਨ੍ਹਣੇ ਪੈਂਦੇ ਆ ਤਾਂ ਕਿ ਉਹ ਪਾਣੀ ਦੀਆਂ ਛੱਲਾਂ ਤੇ ਵਹਾਅ ਨਾਲ ਦੁਬਾਰਾ ਰੁੜ ਨਾ ਜਾਣ। ਉਹਨਾਂ ਨੂੰ ਬਾਹਰ ਵੀ ਨਹੀਂ ਕੱਢਿਆ ਜਾਂਦਾ ਕਿਉਂਕਿ ਫਿਰ ਉਹਨਾਂ ਨੂੰ ਬਹੁਤ ਜ਼ਿਆਦਾ ਜ਼ੋਰ ਲਾ ਕੇ ਧੱਕ ਕੇ ਪਾਣੀ 'ਚ ਸੁੱਟਣਾ ਪੈਂਦਾ। ਇਸ ਕਰਕੇ ਇੰਨੀ ਮਿਹਨਤ ਨਾਲੋਂ ਚੰਗਾ ਵੀ ਉਹਨਾਂ ਨੂੰ ਕਿੱਲੇ ਨਾਲ ਬੰਨ੍ਹ ਦਿੱਤਾ ਜਾਏ। ਉਹ ਜਦੋਂ ਨੂੰ ਆਪਣੀ ਕਿਸ਼ਤੀ ਕਿੱਲੇ ਨਾਲ ਬੰਨ੍ਹਦਾ, ਕਲਗੀਆਂ ਵਾਲੇ ਦੇ ਦਰਸ਼ਨ ਕਰਨ ਜਾਂਦਾ ਤੇ ਉਹਨੂੰ ਹਰ ਰੋਜ਼ ਕੋਈ ਨਾ ਕੋਈ ਸਵਾਲ ਪੁੱਛ ਲੈਂਦਾ, ਸੈਦਿਆ ਕਿੱਧਰ? ਉਹ ਕਹਿੰਦਾ ਬਾਜਾਂ ਵਾਲੇ ਕਲਗੀਆਂ ਵਾਲੇ ਦਸ਼ਮੇਸ਼ ਦੇ ਦਰਸ਼ਨ ਕਰਨ ਚੱਲਾਂ। ਤੇ ਉਹਨੂੰ ਰੋਜ਼ ਹੀ ਜਵਾਬ ਮਿਲਦਾ, ਸੈਦਿਆ ਉਹਦੇ ਦਰਸ਼ਨ ਹੁਣ ਸ਼ਾਮ ਦੇ ਦੀਵਾਨ ਵਿੱਚ ਕਰੀਂ, ਕਲਗੀਧਰ ਹਜ਼ੂਰ ਤੇ ਦੀਵਾਨਾਂ 'ਚੋਂ ਉੱਠ ਕੇ ਮਹਿਲਾਂ ਨੂੰ ਚਲੇ ਗਏ ਆ। ਜਦੋਂ ਸ਼ਾਮ ਨੂੰ ਆਪਣਾ ਕੰਮਕਾਰ ਸਮੇਟ ਕੇ, ਕਿਉਂਕਿ ਰੋਜ਼ਗਾਰ ਨਾ ਜ਼ੋਰ ਪਾ ਦਿੰਦਾ ਬੰਦੇ ਤੇ, ਕੰਮ ਜ਼ੋਰ ਪਾ ਦਿੰਦਾ ਬੰਦੇ ਤੇ। ਇੱਕ ਪਾਸੇ ਪਾਣੀ ਦੇ ਨੱਕੇ ਦੀ ਵਾਰੀ ਹੋਵੇ ਤੇ ਦੂਜੇ ਪਾਸੇ ਜਪਜੀ ਸਾਹਿਬ ਦਾ ਸਿਮਰਨ ਦਾ ਟਾਈਮ ਹੋਵੇ, ਤੇ ਇਹ ਸੱਚ ਕਰਕੇ ਜਾਣਿਓ, ਆਪਣੇ ਆਪਣੇ ਚਿੱਤ 'ਚ ਖਿਆਲ ਪੱਕਾ ਕਰਿਓ, ਅਸੀਂ ਪਾਣੀ ਦਾ ਨੱਕਾ ਮੋੜਨ ਚਲੇ ਜਾਂਦੇ ਹਾਂ ਵੀ ਕੋਈ ਗੱਲ ਨਹੀਂ, ਜਪਜੀ ਸਾਹਿਬ ਨੂੰ ਆਪਾਂ ਅੱਧੇ ਘੰਟੇ ਬਾਅਦ ਕਰ ਲਵਾਂਗੇ। ਕਿਰਤ ਰੋਜ਼ਗਾਰ ਜਿਹੜਾ ਰੱਬ ਨੇ ਦਿੱਤਾ, ਉਹ ਰੱਬ ਦਾ ਰੋਜ਼ਗਾਰ ਦਿੱਤਾ ਹੀ ਉਹ ਜ਼ੋਰ ਪਾ ਜਾਂਦਾ। ਮੈਂ ਅਕਸਰ ਬੇਨਤੀ ਕਰਨਾ ਹੁੰਦਾ, ਲੋਕੀ ਦੁਕਾਨਾਂ ਖੋਲ੍ਹਣ ਤੋਂ ਪਹਿਲਾਂ ਆਪਣੇ ਦੁਕਾਨਾਂ ਤੇ ਲੱਗੇ ਤਾਲਿਆਂ ਨੂੰ ਮੱਥੇ ਟੇਕੀ ਜਾਂਦੇ ਆ, ਉਹ ਸ਼ਟਰ ਖੋਲ੍ਹ ਕੇ ਦੇਹਲੀਆਂ ਨੂੰ ਮੱਥੇ ਟੇਕੀ ਜਾਂਦੇ ਆ, ਫਿਰ ਆਪਣੇ ਗੱਲਿਆਂ ਨੂੰ ਮੱਥੇ ਟੇਕੀ ਜਾਂਦੇ ਆ। ਮੈਂ ਹੱਸ ਕੇ ਕਹਿਣਾ, ਨੋ ਸੱਜਣਾ, ਆ ਰੋਜੀ ਰੁਜ਼ਗਾਰ ਨੂੰ ਮੱਥੇ ਟੇਕੀ ਜਾਂਦਾ, ਜਿਹਨੇ ਰੋਜੀ ਰੁਜ਼ਗਾਰ ਦਿੱਤਾ ਉਹਨੂੰ ਤੂੰ ਭੁਲਾ ਕੇ ਆਇਆ, ਉਹਦੇ ਤੇ ਦਰਸ਼ਨ ਵੀ ਨਹੀਂ ਕਰਕੇ ਆਇਆ ਸਵੇਰੇ, ਉਹਦੇ ਤਾਂ ਜਪਜੀ ਵੀ ਨਹੀਂ ਪੜ੍ਹ ਕੇ ਆਇਆ ਤੂੰ ਸਵੇਰੇ। ਰੋਜੀ ਨੂੰ ਮੱਥੇ ਟੇਕੀ ਜਾਂਦਾ, ਤਾਲਿਆਂ ਨੂੰ ਮੱਥੇ ਟੇਕ ਟੇਕ ਕੇ ਮੱਥੇ ਨੂੰ ਲਾਈ ਜਾਂਦਾ। ਜਿਹੜਾ ਇਹ ਤਾਲਿਆਂ ਨੂੰ ਦੇਣ ਵਾਲਾ, ਦੁਕਾਨਾਂ ਨੂੰ ਦੇਣ ਵਾਲਾ, ਉਹਨੂੰ ਵੀ ਯਾਦ ਕਰਿਆ ਕਰ। ਇਹ ਬਰਕਤਾਂ ਦੁਕਾਨ ਤੇ ਮੱਥੇ ਟੇਕ ਕੇ ਨਹੀਂ ਪੈਣੀਆਂ, ਇਹ ਜਪਜੀ ਦਾ ਪਾਠ ਕਰਕੇ ਹੀ ਪੈਣਗੀਆਂ। ਇਹ ਜਪਜੀ ਦੇ ਪਾਠ ਕਰਕੇ, ਗੁਰੂ ਨਾਨਕ ਦੀ ਬਾਣੀ ਪੜ੍ਹ ਕੇ ਹੀ ਕਿਰਪਾ ਹੋਏਗੀ, ਨਾ ਕਿ ਦੁਕਾਨ ਦੇ ਗੱਲਿਆਂ ਨੂੰ ਮੱਥੇ ਟੇਕ ਕੇ ਬਰਕਤਾਂ ਹੋਣਗੀਆਂ। ਹੁਣ ਰੋਜ਼ਗਾਰ ਜ਼ੋਰ ਪਾ ਜਾਂਦਾ ਉਹ ਤੇ ਰੋਜ਼, ਪਰ ਹੁਣ ਗੁਰੂ ਗੁਰੂ ਕਰਦਿਆਂ, ਗੁਰੂ ਗੁਰੂ ਕਰਦਿਆਂ, ਗੁਰੂ ਗੁਰੂ ਕਰਦਿਆਂ ਮਨ ਇੰਨੀ ਸ਼ੁੱਧਤਾ ਦੇ ਵਿੱਚ ਚਲਿਆ ਗਿਆ ਕਿ ਇਹ ਜਿਹੜੀ ਇਹਦੀ ਦਰਸ਼ਨਾਂ ਦੀ ਭਾਵਨਾ ਸੀ ਬੈਰਾਗ ਵਿੱਚ ਤਬਦੀਲ ਹੋ ਗਈ। ਜਦੋਂ ਭਾਵਨਾ ਬੈਰਾਗ ਵਿੱਚ ਤਬਦੀਲ ਹੋਈ ਤੇ ਅਰਦਾਸ ਇੰਨੀ ਕੁ ਨਿਰਮਲ ਹੋ ਜਾਂਦੀ ਹੈ, ਜਿੱਥੋਂ ਆਪਾਂ ਗੱਲ ਸ਼ੁਰੂ ਕੀਤੀ, ਅਰਦਾਸ ਇੰਨੀ ਕੁ ਨਿਰਮਲ ਹੋ ਜਾਂਦੀ ਹੈ, ਫਿਰ ਗੁਰੂ ਨੂੰ ਬੋਲ ਕੇ ਸੁਣਾਉਣ ਦੀ ਲੋੜ ਨਹੀਂ, ਬਿਨ ਬੋਲਿਆਂ ਸਭ ਕੁਛ ਜਾਣਦਾ, ਉਹ ਫਿਰ ਬਿਨਾਂ ਬੋਲਿਆਂ ਹੀ ਮਨ ਦੀ ਭਾਵਨਾ ਨੂੰ ਸਮਝ ਲੈਂਦਾ। ਹੁਣ ਗੁਰੂ ਗੁਰੂ ਕਰਦਾ, ਗੁਰੂ ਗੁਰੂ ਕਰਦਾ ਚਿਹਰੇ ਤੇ ਬੈਰਾਗ ਆਇਆ, ਪਰ ਇੰਨਾ ਕੁ ਕਹਿੰਦੇ ਕੰਮ ਜਿਵੇਂ ਗੁਰੂ ਕਲਗੀਧਰ ਨੇ ਆਪਣੀ ਮਿਹਰ ਵਰਤਾਉਣੀ, ਕਿਰਪਾ ਵਰਤਾਉਣੀ, ਇਹਦੇ ਚਿਹਰੇ ਦਾ ਬੈਰਾਗ, ਅੰਦਰ ਦਾ ਬੈਰਾਗ ਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨਾਂ ਤੱਕ ਪਹੁੰਚਿਆ। ਇੱਕ ਰੋਜ਼ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਆਪਣੇ ਸਿੱਖਾਂ ਸੇਵਕਾਂ ਨੂੰ ਕਹਿਣ ਲੱਗੇ ਵੀ ਤਿਆਰਾ ਕਰੋ, ਆਪਾਂ ਦਰਿਆ ਦੇ ਉਸ ਬੰਨੇ ਜਾਣਾ ਹੈ। ਤੇ ਜਦੋਂ ਸਿੱਖਾਂ ਨੇ ਸੁਣਿਆ ਦਰਿਆ ਤੇ ਉਹਨਾਂ ਨੇ ਅਗਾਊਂ ਖਬਰ ਦਿੱਤੀ ਵੀ ਬਾਦਸ਼ਾਹ ਦਰਵੇਸ਼ ਕਲਗੀਆਂ ਵਾਲੇ ਸ਼ਮਸ਼ੀਰੇ ਬਹਾਦਰ ਨੀਲੇ ਦੇ ਸ਼ਾਹ ਸਵਾਰ ਅੱਜ ਇਸ ਮਲਾਹਾਂ ਦੇ ਬੇੜੇ ਨੂੰ ਭਾਗ ਲਾਉਣ ਵਾਸਤੇ ਇਸ ਤੱਟ ਦੇ ਉੱਪਰ, ਇਸ ਕਿਨਾਰੇ ਦੇ ਉੱਪਰ ਮਹਾਰਾਜ ਸੱਚੇ ਪਾਤਸ਼ਾਹ ਪਹੁੰਚ ਰਹੇ ਆ। ਸਭ ਨੇ ਨਾ ਜੀ ਆਪਣੀਆਂ ਆਪਣੀਆਂ ਕਿਸ਼ਤੀਆਂ ਤੇ ਟਾਕੀ ਮਾਰੀ, ਕੱਪੜਾ ਮਾਰਿਆ, ਚਮਕਾਇਆ ਉਹਨਾਂ ਨੂੰ ਵੀ ਜੇ ਕਿਤੇ ਮਹਾਰਾਜ ਇਸ ਕਿਸ਼ਤੀ 'ਚ ਬਹਿ ਜਾਣ। ਸੁਣਿਆ ਮਹਾਰਾਜ ਸੱਚੇ ਪਾਤਸ਼ਾਹ ਮੋਲ ਤੋਲ ਨਹੀਂ ਕਰਦੇ, ਜੋ ਹੱਥ ਆਇਆ ਉਹ ਦੇ ਦਿੰਦੇ ਆ। ਕੋਈ ਆਖੇ ਜੇ ਇਸ ਕਿਸ਼ਤੀ ਵਿੱਚ ਬਹਿ ਜਾਣ ਤੇ ਮੇਰਾ ਕਈ ਮਹੀਨਿਆਂ ਦਾ ਘਰ ਚੱਲ ਸਕਦਾ ਹੈ, ਕਈ ਮਹੀਨਿਆਂ ਦਾ ਰੁਜ਼ਗਾਰ ਤੁਰ ਸਕਦਾ ਹੈ। ਇੱਦਾਂ ਮਨ 'ਚ ਭਾਵਨਾ ਰੱਖ ਕੇ ਕਿਸ਼ਤੀਆਂ ਨੂੰ ਧੋਇਆ, ਕਿਸ਼ਤੀਆਂ ਨੂੰ ਚਮਕਾਇਆ ਤੇ ਪਾਤਸ਼ਾਹ ਦੀ ਉਡੀਕ ਕਰਨ ਲੱਗ ਪਏ। ਦੂਜੇ ਪਾਸੇ ਇੱਕ ਸੈਦਾ ਮਲਾਹ ਹੈ ਜਿਹਦੀ ਕਿਸ਼ਤੀ ਬਹੁਤੀ ਜ਼ਿਆਦਾ ਚੰਗੀ ਨਹੀਂ, ਜਿਹਦੀ ਕਿਸ਼ਤੀ ਤੇ ਕਮਜ਼ੋਰ ਆ, ਪਰ ਮਨ ਦੀ ਭਾਵਨਾ ਬਹੁਤ ਚੰਗੀ ਹੈ। ਉਹਨੂੰ ਅੱਗੇ ਜਗ੍ਹਾ ਵੀ ਨਹੀਂ ਮਿਲਦੀ, ਸਭ ਤੋਂ ਪਿੱਛੇ ਹੋ ਕਰਕੇ ਖੜਾ ਹੈ, ਹੱਥ ਜੁੜੇ ਹੈ, ਨੇਤਰਾਂ ਦੇ ਵਿੱਚ ਇੱਕ ਪਿਆਸ ਜਿਹੜੀ ਆ ਉਹ ਨਜ਼ਰੀ ਪੈ ਰਹੀ ਹੈ। ਨੇਤਰਾਂ ਦੀ ਪਿਆਸ ਕਹਿ ਰਹੀ ਹੈ, ਕਲਗੀਆਂ ਵਾਲਿਆ ਸਾਰਿਆਂ ਨੂੰ ਛੱਡ ਕੇ ਮੇਰੇ ਕੋਲੇ ਆ ਜਾ, ਸਭ ਨੂੰ ਛੱਡ ਤੇ ਇਸ ਬੇੜੇ ਕੋਲੇ ਪਹੁੰਚ। ਪਰ ਉਹਨੂੰ ਇਦਾਂ ਮਹਿਸੂਸ ਹੁੰਦਾ, ਉਹ ਸੈਦਿਆ ਤੇਰੇ ਇਸ ਟੁੱਟੇ ਹੋਏ ਬੇੜੇ 'ਚ ਥੋੜਾ ਸਵਾਰ ਹੋਣਾ ਆਉਣਾ ਉਹਨੇ। ਉਹ ਬਾਜਾਂ ਵਾਲਾ, ਉਹ ਸੋਨੇ ਦੇ ਸਿੰਘਾਸਣ ਤੇ ਬੈਠਦਾ, ਉਹ ਤੇ ਚੌਰ ਹੁੰਦਾ, ਉੱਤੇ ਉਹਦੇ ਚੰਦੋਆ ਤਾਣਿਆ ਜਾਂਦਾ, ਆਪਣੇ ਆਪ ਵਿੱਚ ਹੀ ਇਦਾਂ ਸੋਚੀ ਜਾਂਦਾ ਤੇਰੇ ਕੋਲੇ ਉਸਨੇ ਕੋਈ ਨਹੀਂ ਆਉਣਾ। ਮਹਾਰਾਜ ਸੱਚੇ ਪਾਤਸ਼ਾਹ ਆਏ, ਬੇੜੇ ਵਾਲਿਆਂ ਨੂੰ ਸਵਾਲ ਕਰਦੇ ਆ, ਭਾਈ ਕਿਸ ਦਾ ਬੇੜਾ ਹੈ, ਕਿਸ ਦੀ ਕਿਸ਼ਤੀ ਹੈ? ਉਹ ਕਹਿੰਦੇ ਹੱਥ ਜੋੜ ਕੇ, ਮਹਾਰਾਜ ਸਾਡੀ ਕਿਸ਼ਤੀ ਹੈ, ਮੇਰੀ ਕਿਸ਼ਤੀ ਹੈ। ਮਹਾਰਾਜ ਜੀ ਕਹਿੰਦੇ ਠੀਕ ਹੈ ਭਾਈ। ਦੂਜੇ ਨੂੰ ਪੁੱਛਦੇ ਆ ਕਿਸ ਦੀ ਕਿਸ਼ਤੀ ਹੈ? ਉਹ ਕਹਿੰਦਾ ਮਹਾਰਾਜ ਮੇਰੀ ਕਿਸ਼ਤੀ ਹੈ। ਦੋ ਤਿੰਨ ਚਾਰ ਨੂੰ ਪੁੱਛਿਆ, ਮਹਾਰਾਜ ਸੱਚੇ ਪਾਤਸ਼ਾਹ ਸੈਦੇ ਦੇ ਸਨਮੁਖ ਜਾ ਖਲੋਤੇ, ਭਾਵਨਾ ਦੇ ਵੇਗ ਦੇ ਵਿੱਚ, ਪਿਆਰ ਦੇ ਵਿੱਚ ਵਿਆਹ ਹੋਇਆ। ਮਹਾਰਾਜ ਸੈਦੇ ਨੂੰ ਕਹਿਣ ਲੱਗੇ, ਇਹ ਕਿਸ ਦੀ ਕਿਸ਼ਤੀ ਹੈ, ਕਿਸ ਦੀ ਕਿਸ਼ਤੀ ਹੈ? ਸੈਦਾ ਹੱਥ ਜੋੜ ਕੇ ਕਹਿੰਦਾ, ਪਾਤਸ਼ਾਹ ਕਿਸ਼ਤੀ ਤਾਂ ਤੇਰੀ ਹੈ, ਚਲਾਉਣ ਦੀ ਸੇਵਾ ਮੇਰੀ ਹੈ। ਕਿਸ਼ਤੀ ਤੇਰੀ, ਚਲਾਉਣ ਦੀ ਸੇਵਾ ਮੇਰੀ। ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਵਾਹ ਓਏ ਸੱਜਣਾ, ਸਾਡੀ ਕਿਸ਼ਤੀ ਤੇ ਫਿਰ ਆਪਾਂ ਦੂਜਿਆਂ ਦੀ ਕਿਸ਼ਤੀ 'ਚ ਕਿਉਂ ਸਵਾਰੀ ਕਰਾਂਗੇ? ਜੇ ਕਿਸ਼ਤੀ ਸਾਡੀ ਤਾਂ ਅਸੀਂ ਆਪਣੀ ਕਿਸ਼ਤੀ 'ਚ ਸਵਾਰੀ ਕਰਾਂਗੇ। ਮਹਾਰਾਜ ਹਜ਼ੂਰ ਬੈਠੇ, ਸਿੰਘਾਂ ਨੂੰ ਆਖਿਆ ਵੀ ਤੁਸੀਂ ਆਓ ਦੂਜੀਆਂ ਕਿਸ਼ਤੀਆਂ 'ਚ, ਚਲੋ ਉਸ ਪਾਰ। ਉਹਨਾਂ ਦੇ ਮਨ 'ਚ ਲਾਲਚ ਹੈ ਪੈਸੇ ਕਮਾਉਣ ਦਾ, ਉਹਨਾਂ ਦੋ ਦੋ ਗੇੜੇ ਲਾ ਦਿੱਤੇ, ਪਰ ਸੈਦੇ ਨੇ ਅਜੇ ਕਿਸ਼ਤੀ ਦਰਿਆ ਦੇ ਵਿਚਕਾਰ ਵੀ ਨਹੀਂ ਪਹੁੰਚਾਈ। ਉਹ ਆਵਾਜ਼ਾਂ ਮਾਰ ਕੇ ਕਹਿੰਦੇ ਆ, ਸਿੰਘ ਕਹਿੰਦੇ ਆ, ਉਹ ਸੈਦਿਆ ਕਿਸ਼ਤੀ ਚੱਲਦੀ ਨਹੀਂ? ਉਹ ਕਹਿੰਦਾ ਕਿਸ਼ਤੀ ਤਾਂ ਚੱਲਦੀ ਹੈ, ਪਰ ਅੱਖਾਂ ਕਲਗੀਧਰ ਦੇ ਦਰਸ਼ਨ ਕਰਕੇ ਅਜੇ ਰੱਜੀਆਂ ਨਹੀਂ। ਜੇ ਕਿਨਾਰੇ ਤੇ ਪਹੁੰਚਿਆ ਤੇ ਫਿਰ ਮਹਾਰਾਜ ਉੱਤਰ ਜਾਣਗੇ। ਮਹਾਰਾਜ ਉਤਰੇ, ਆ ਦੀਦੇ ਅਜੇ ਰੱਜੇ ਹੀ ਕੋਈ ਨਹੀਂ, ਇਹਨਾਂ ਦੀਦਿਆਂ 'ਚ ਅਜੇ ਚੈਨ ਭਰਿਆ ਹੀ ਕੋਈ ਨਹੀਂ। ਹੌਲੀ ਹੌਲੀ ਕਰਦਿਆਂ ਵੀ ਕਿਸ਼ਤੀ ਕਿਨਾਰੇ ਤੇ ਜਾ ਅੱਪੜੀ ਜੀ। ਕਿੰਨੇ ਕੁ ਹੌਲੀ ਚਲਾਏ, ਕਿਸ਼ਤੀ ਕਿਨਾਰੇ ਤੇ ਜਾ ਪਹੁੰਚੀ। ਹਜ਼ੂਰ ਅਨਵਰ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਖਜ਼ਾਨਚੀ ਨੂੰ ਕਹਿੰਦੇ ਆ ਵੀ ਸਾਰਿਆਂ ਨੂੰ ਬਣਦੀ ਮਾਇਆ ਦਿਓ, ਯਾਦ ਰੱਖਣ ਵੀ ਇਹ ਗੁਜ਼ਰੀ ਦਾ ਲਾਲ ਇਹਨਾਂ ਦੀ ਕਿਸ਼ਤੀ ਦੇ ਵਿੱਚ ਬੈਠਿਆ ਸੀ, ਕੋਈ ਇਹ ਨਾ ਆਖੇ ਵੀ ਸਾਨੂੰ ਕੁਝ ਦਿੱਤਾ ਨਹੀਂ। ਮਹਾਰਾਜ ਜੀ ਨੇ ਖਜ਼ਾਨਿਆਂ ਦੇ ਵਿੱਚੋਂ ਮੋਹਰਾਂ ਦਵਾਈਆਂ ਉਹਨਾਂ ਨੂੰ। ਮੋਹਰਾਂ ਇੱਕ ਹੁੰਦੇ ਆ ਸਿੱਕੇ, ਇੱਕ ਹੁੰਦੀਆਂ ਮੋਹਰਾਂ। ਸਿੱਕੇ ਚਾਂਦੀ ਦੇ ਹੁੰਦੇ ਆ ਤੇ ਮੋਹਰਾਂ ਸੋਨੇ ਦੀਆਂ ਹੁੰਦੀਆਂ। ਇਤਿਹਾਸ 'ਚ ਜਦੋਂ ਬਚਨ ਆਵੇ ਨਾ ਮੋਹਰਾਂ, ਤੇ ਉੱਥੇ ਸਮਝ ਲੈਣਾ ਵੀ ਇਹ ਸੋਨੇ ਦੀਆਂ ਮੋਹਰਾਂ ਦੀ ਗੱਲ ਹੋ ਰਹੀ ਆ। ਮਹਾਰਾਜ ਨੇ ਮੋਹਰਾਂ ਦਵਾਈਆਂ ਜੀ ਉਹਨਾਂ ਨੂੰ। ਜਦੋਂ ਸੈਦੇ ਦੀ ਵਾਰੀ ਆਈ, ਜਿੰਨੇ ਜਿੰਨੇ ਸਾਰਿਆਂ ਨੂੰ ਦਿੱਤੇ, ਸੈਦੇ ਨੂੰ ਦੇਣ ਲੱਗੇ। ਸੈਦਾ ਕਹਿੰਦਾ ਨਾ ਬਈ ਮੈਂ ਨਹੀਂ ਲੈਣੇ। ਹੁਣ ਖਜ਼ਾਨਚੀ ਦੇ ਚਿੱਤ ਵਿੱਚ ਸਵਾਲ ਆਇਆ, ਮਨ ਵਿੱਚ ਇੱਕ ਖਿਆਲ ਪ੍ਰਗਟ ਹੋਇਆ, ਕਹਿਣ ਲੱਗਾ ਸੈਦਿਆ ਕਲਗੀਆਂ ਵਾਲਾ ਬਹਿ ਗਿਆ ਤਾਂ ਭੋਰਾ ਲਾਲਚ ਕਰਦਾ, ਚੱਲ ਦੂਜਿਆਂ ਨੂੰ ਮੈਂ ਘੱਟ ਦਿੱਤੇ, ਤੈਨੂੰ ਦੋ ਗੁਣੇ ਦੇ ਦਿੰਨਾ। ਉਹ ਕਹਿਣ ਲੱਗਾ, ਭਾਵੇਂ ਸਾਰੀ ਥੈਲੀ ਫੜਾ ਦੇ ਸੱਜਣਾ, ਮੈਂ ਮੋਹਰਾਂ ਨਹੀਂ ਲੈਣੀ, ਮੈਂ ਤੇਰੀ ਇਹ ਮਾਇਆ ਨਹੀਂ ਲੈਣੀ। ਕਲਗੀਆਂ ਵਾਲਾ ਕਹਿੰਦਾ, ਉਹ ਤੇਰਾ ਕੰਮ ਤੇ ਤੇਰਾ ਰੁਜ਼ਗਾਰ, ਤੂੰ ਕਿਉਂ ਮਾਇਆ ਨਹੀਂ ਲੈਣੀ? ਮਹਾਰਾਜ ਸੱਚੇ ਪਾਤਸ਼ਾਹ ਦੇ ਹੱਥ ਜੋੜ ਕਹਿੰਦਾ, ਪਾਤਸ਼ਾਹ ਇਸ ਕਰਕੇ ਮਾਇਆ ਨਹੀਂ ਲੈਣੀ, ਮੇਰੇ ਉਸਤਾਦਾਂ ਮੈਨੂੰ ਸਿਖਾਇਆ ਜਦੋਂ ਤੇਰੀ ਕਿਸ਼ਤੀ ਦੇ ਵਿੱਚ ਰਾਹਗੀਰ ਬੈਠਣਗੇ ਉਹਨਾਂ ਤੋਂ ਪੈਸੇ ਲਈਂ, ਪਰ ਜੇ ਕੋਈ ਮਲਾਹ ਬੈਠ ਗਿਆ ਫਿਰ ਉਹਦੇ ਤੋਂ ਪੈਸੇ ਨਾ ਲਈਂ। ਮਲਾਹ ਮਲਾਹਾਂ ਤੋਂ ਕੀ ਪੈਸੇ ਲੈਣ, ਮਲਾਹ ਮਲਾਹਾਂ ਤੋਂ ਪੈਸੇ ਨਹੀਂ ਲਿਆ ਕਰਦੇ। ਮਹਾਰਾਜ ਸੱਚੇ ਪਾਤਸ਼ਾਹ ਦੇ ਨਾਲ ਖਲੋਤੇ ਸਿੰਘ ਉੱਚੀ ਆਵਾਜ਼ ਵਿੱਚ ਕਹਿਣ ਲੱਗੇ, ਉਹ ਗੁਸਤਾਖ ਬੰਦੇ, ਤੂੰ ਆਪ ਮਲਾਹ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਮਲਾਹ ਬਣਾ ਦਿੱਤਾ। ਹੱਥ ਜੋੜ ਕੇ ਕਹਿੰਦਾ, ਉਹ ਮੈਂ ਲੋਕਾਂ ਨੂੰ ਇਸ ਕਿਨਾਰਿਓਂ ਉਸ ਕਿਨਾਰੇ, ਉਸ ਕਿਨਾਰਿਓਂ ਇਸ ਕਿਨਾਰੇ ਪਹੁੰਚਾਉਣਾ, ਲੋਕੀ ਮੈਨੂੰ ਤਾਂ ਮਲਾਹ ਕਹਿੰਦੇ ਨੇ, ਪਰ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਕਿਸੇ ਦੀ ਬਾਂਹ ਫੜ ਲੈਂਦੇ ਨੇ ਉਹਨੂੰ ਸੰਸਾਰ ਤੋਂ ਨਿਰੰਕਾਰ ਤੱਕ ਪਹੁੰਚਾ ਦਿੰਦੇ ਨੇ, ਲੋਕੀ ਇਹਨਾਂ ਨੂੰ ਤਾਂ ਮਲਾਹ ਕਹਿੰਦੇ ਨੇ। ਇਹ ਤੇ ਸਾਡੇ ਮਲਾਹਾਂ ਦਾ ਸੁਭਾਅ ਮਲਾਹ ਮਲਾਹਾਂ ਤੋਂ ਪੈਸੇ ਨਹੀਂ ਲਿਆ ਕਰਦੇ। ਉਹ ਹਜ਼ੂਰ ਦੇ ਚਰਨਾਂ 'ਚ ਹੱਥ ਜੋੜ ਬੇਨਤੀ ਕਰਦਾ, ਕਹਿਣ ਲੱਗਾ, ਤੇਰੀ ਔਰ ਮੇਰੀ ਕਿਛ ਜਾਤ ਨਾ ਨਿਆਰੀ ਮਾਧੋ, ਦੇ ਕੇ ਤੂੰ ਮਜੂਰੀ ਮੋਹਿ ਪਾਛੈ ਨਾ ਪਛਾਰੀਐ, ਮੇਰੇ ਘਾਟ ਆਇਆ ਤੁਝੇ ਪਾਰ ਲੰਘਾਇਆ ਸਾਈਆਂ। ਮਹਾਰਾਜ ਕਹਿੰਦਾ, ਦੱਸ ਫਿਰ ਚਾਹੀਦਾ ਕੀ ਹੈ ਭਾਈ? ਤਸੀ ਤੇ ਤੇਰੀ ਬੇੜੀ ਬੈਠ ਗਏ ਮਲਾਹਾ। ਹੁਣ ਮਲਾਹ ਤੇ ਮਲਾਹ ਤੋਂ ਤਾਂ ਨਹੀਂ ਨਾ ਪੈਸੇ ਲੈਂਦੇ, ਅੱਜ ਉਹ ਉਹਦੀ ਬੇੜੀ, ਅੱਜ ਉਹ ਉਹਦੀ ਬੇੜੀ, ਤੇ ਤੈਨੂੰ ਕੀ ਚਾਹੀਦਾ? ਕਹਿਣ ਲੱਗਾ, ਮੇਰੇ ਘਾਟ ਆਇਆ ਤੁਝੇ ਪਾਰ ਲੰਘਾਇਆ ਸਾਈਆਂ, ਤੇਰੇ ਘਾਟ ਆਊਂ ਮੋਹੇ ਪਾਰ ਉਤਾਰੀਐ। ਜਿਸ ਦਿਨ ਸੈਦਾ ਤੇਰੇ ਦਰ ਤੇ ਆਇਆ, ਪਾਤਸ਼ਾਹ ਮੈਂ ਤੇਰੇ ਨਾਲ ਤੋਲ ਮੋਲ ਨਹੀਂ ਕੀਤਾ, ਤੂੰ ਬੈਠਾ ਮੈਂ ਤੈਨੂੰ ਇਸ ਕਿਨਾਰੇ ਪਹੁੰਚਾ ਦਿੱਤਾ। ਜਿਸ ਦਿਨ ਸੈਦਾ ਤੇਰੇ ਦਰ ਤੇ ਆਇਆ, ਮੇਰੇ ਔਗਣਾਂ ਤੇ ਗੁਣਾਂ ਨੂੰ ਨਾ ਵਿਚਾਰੀ, ਬਸ ਸੈਦੇ ਨੂੰ ਸੰਸਾਰ ਤੋਂ ਨਿਰੰਕਾਰ ਤੱਕ ਪਹੁੰਚਾ ਦੇ, ਮੇਰੀ ਭੇਟਾ ਕਬੂਲ ਹੋ ਜਾਣੀ ਹੈ। ਮਹਾਰਾਜ ਜੋ ਮੈਂ ਕਰਨਾ ਚਾਹੁੰਦਾ ਸਾਂ ਉਹ ਹੋ ਜਾਣਾ ਹੈ। ਮੈਂ ਇੱਕ ਚੱਕਰ ਤੈਨੂੰ ਲਵਾਇਆ ਤੇ ਇੱਕ ਚੱਕਰ ਸੰਸਾਰ ਤੋਂ ਨਿਰੰਕਾਰ ਤੱਕ ਦਾ ਤੂੰ ਮੈਨੂੰ ਲਵਾ ਦੇਈਂ। ਪਾਤਸ਼ਾਹ ਸਾਡੀ ਖੇਡ ਇਹ ਹੋਈ ਹੈ, ਮਲਾਹ ਮਲਾਹਾਂ ਤੋਂ ਪੈਸੇ ਨਹੀਂ ਲੈਂਦੇ। ਹਾਂ, ਜਿਸ ਦਿਨ ਮਲਾਹ ਮਲਾਹ ਦੀ ਕਿਸ਼ਤੀ 'ਚ ਉਹ ਬਹਿੰਦਾ, ਉਹ ਦੂਜੇ ਦੀ ਕਿਸ਼ਤੀ 'ਚ ਬਹਿੰਦਾ, ਮੁਫਤੀ ਸਫ਼ਰ ਕਰਦੇ ਹੈ। ਇੱਕ ਦਿਨ ਅੱਜ ਤੂੰ ਮੇਰੇ ਬੇੜੇ ਬੈਠਾ ਤੇ ਮੈਂ ਵੀ ਤੇਰੇ ਨਾਮ ਦੇ ਜਹਾਜ਼ੇ ਆਵਾਂਗਾ। ਪਾਤਸ਼ਾਹ ਮੇਰੇ ਔਗਣਾਂ ਨੂੰ ਨਾ ਵਿਚਾਰੀਂ, ਗੁਣਾਂ ਨੂੰ ਵੀ ਨਾ ਵੇਖੀਂ। ਮਹਾਰਾਜ ਜਿਵੇਂ ਬਾਣੀ 'ਚ ਬਚਨ ਕਰਦੇ ਨੇ, ਕਹਿੰਦੇ ਮਾਟੀ ਕਾ ਕਿਆ ਧੋਪੈ ਸੁਆਮੀ, ਕਹਿੰਦੇ ਮਿੱਟੀ ਨੂੰ ਕੀ ਧੋਣਾ ਮਹਾਰਾਜ, ਅਸੀਂ ਔਗਣ ਹਾਰੇ ਬੰਦੇ, ਅਸੀਂ ਪਾਪੀ ਬੰਦੇ, ਅਸੀਂ ਹੰਕਾਰੀ ਬੰਦੇ, ਅਸੀਂ ਆਪਣੇ ਸ਼ੌਹਰਤ ਦਾ, ਆਪਣੇ ਬੋਲਾਂ ਦਾ, ਆਪਣੀ ਗਿਆਨ ਦਾ ਹੀ ਹੰਕਾਰ ਕਰੀ ਬੈਠੇ ਹਾਂ। ਮਹਾਰਾਜ ਸੱਚਿਆ ਪਾਤਸ਼ਾਹ, ਆਵਾਂਗੇ ਤੇਰੇ ਦਰ ਤੇ ਹਜ਼ੂਰ ਪਾਤਸ਼ਾਹ, ਪਰ ਸਾਡੇ ਔਗਣਾਂ ਨੂੰ, ਗੁਣਾਂ ਨੂੰ ਵੀ ਨਾ ਵਿਚਾਰੀ, ਬਸ ਤੂੰ ਸਾਡੀ ਸਰਨ ਪਿਆਂ ਦੀ ਲਾਜ ਰੱਖ ਕੇ ਸਾਡੀ ਬਾਂਹ ਫੜ ਕੇ ਸਾਨੂੰ ਲੈ ਜਾਈਂ ਮਹਾਰਾਜ। ਜਿਵੇਂ ਮਹਾਰਾਜ ਕਹਿੰਦੇ ਆ ਨਾ, ਜਪ ਤਪ ਸੰਜਮ ਧਰਮ ਨਾ ਕਮਾਇਆ, ਸੇਵਾ ਸਾਧਨਾ ਜਾਣਿਆ ਹਰਿ ਰਾਇਆ, ਕਹੋ ਨਾਨਕ ਹਮ ਨੀਚ ਕਰਮਾ ਸਰਨ ਪਰੇ ਕੀ। ਮੇਰੀ ਸਰਨ ਪਿਆਂ ਦੀ ਲਾਜ ਰੱਖ ਲੈ ਮਹਾਰਾਜ, ਹੋਰ ਮੇਰੇ ਕੋਲ ਹੈ ਹੀ ਕੁਝ ਨਹੀਂ, ਬਸ ਇੱਕੋ ਹੀ ਗੱਲ ਹੈ ਮੇਰੇ 'ਚ ਚੰਗੀ ਕਿ ਮੈਂ ਤੇਰੀ ਸ਼ਰਨ ਆ ਗਿਆ। ਸਗਲ ਦੁਆਰ ਕੋ ਛਾੜ ਕੇ ਗਹਿਓ ਤੁਹਾਰੋ ਦੁਆਰ, ਬਾਹੇ ਗਹੇ ਕੀ ਲਾਜ ਅਸ, ਲਾਜ ਰੱਖ ਮੇਰੀ ਗੋਬਿੰਦ ਦਾਸ ਤੁਹਾਰ, ਮੈਂ ਤੇਰੇ ਦਰ ਦੇ ਉੱਤੇ ਆਇਆ। ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਸਤਿਗੁਰ ਬੰਧਨ ਤੋੜ ਨਰਾਰੇ, ਗੁਰੂ ਆ ਵਿਚਲੇ ਬੰਧਨਾਂ ਨੂੰ ਖਤਮ ਕਰ ਦਿੰਦਾ ਹੈ। ਗੁਰੂ ਸੱਚੇ ਪਾਤਸ਼ਾਹ ਵਾਸਤੇ ਸਿੱਖ ਸਿੱਖ ਹੈ, ਸਿੱਖ ਅਮੀਰ ਨਹੀਂ, ਸਿੱਖ ਗਰੀਬ ਨਹੀਂ, ਸਿੱਖ ਗਿਆਨੀ ਨਹੀਂ, ਸਿੱਖ ਪਾਗਲ ਨਹੀਂ, ਗੁਰੂ ਵਾਸਤੇ ਸਿੱਖ ਸਿੱਖ ਹੈ। ਸਾਰੇ ਬੰਧਨਾਂ ਨੂੰ ਤੋੜ ਕਰਕੇ ਸੱਚੇ ਪਾਤਸ਼ਾਹ ਸਿੱਖ ਨੂੰ ਆਪਣੇ ਲੜ ਨਾਲ ਲਾ ਲੈਂਦਾ ਹੈ।
ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਓ।
ਤੇ ਕਹਿਣ ਲੱਗੇ ਗੁਰੂ ਨੇ ਮਨ ਦੇ ਵਿੱਚ, ਹਿਰਦੇ ਦੇ ਵਿੱਚ ਆਪਣੇ ਗਿਆਨ ਦੇ ਰਤਨ ਦਾ ਪ੍ਰਗਾਸ ਕਰ ਦਿੱਤਾ ਹੈ। ਹੁਣ ਉਹ ਜਿਹੜਾ ਅੰਦਰ ਦੀਪਕ ਬਦਲਿਆ ਨਾ ਗਿਆਨ ਦਾ, ਅੰਦਰ ਜਿਹੜਾ ਪਿਆਰ ਦਾ ਦੀਪਕ ਬਦਲਿਆ, ਉਹ ਖੇੜਿਆਂ ਦਾ ਚਾਨਣ ਵੰਡ ਰਿਹਾ। ਅੰਦਰ ਹਉਮੈ ਦਾ ਦੀਪਕ ਨਹੀਂ ਬਲਿਆ, ਅੰਦਰ ਪਿਆਰ ਤੇ ਭਾਵਨਾ ਦਾ ਦੀਪਕ ਬਲਿਆ, ਤੇ ਹੁਣ ਉਹ ਖੇੜਿਆਂ ਦਾ, ਖੁਸ਼ੀਆਂ ਦਾ, ਆਨੰਦ ਦਾ ਚਾਨਣ ਬਣਦਾ ਪਿਆ। ਨਾਨਕ ਗਿਆਨ ਰਤਨ ਪ੍ਰਗਾਸਿਆ, ਹਰ ਮਨ ਵਸਿਆ ਨਿਰੰਕਾਰੀ ਜੀਉ। ਹੁਣ ਜੇ ਕਿਤੇ ਆਪਾਂ ਹਨੇਰ ਕਮਰੇ 'ਚ ਜਾਈਏ ਨਾ, ਹਨੇਰ ਕਮਰੇ 'ਚ ਭਾਵੇਂ ਉੱਥੇ ਅੱਗੇ ਖਜ਼ਾਨਾ ਪਿਆ ਹੋਵੇ, ਪਰ ਅਸੀਂ ਤੇ ਇੱਕ ਵਾਰੀ ਬਾਹਰ ਵਾਲੇ ਨੂੰ ਆਖਾਂਗੇ ਉਹ ਹਨੇਰਾ ਹੀ ਬੜਾ, ਪਤਾ ਨਹੀਂ ਅੰਦਰ ਕੀ ਹੈ ਤੇ ਕੀ ਨਹੀਂ। ਭਾਵੇਂ ਅੱਗੇ ਖਜ਼ਾਨਾ ਹੀ ਪਿਆ ਹੋਵੇ ਦੁਨੀਆ ਦਾ, ਤੇ ਬੰਦੇ ਹਨੇਰੇ ਨੂੰ ਦੇਖ ਕੇ ਪਿਛਾਂਹ ਨੂੰ ਮੁੜ ਜਾਂਦੇ ਆ, ਅੱਗੇ ਵਧਣ ਦੀ ਅਗਲਾ ਹਿੰਮਤ ਹੀ ਨਹੀਂ ਕਰਦਾ ਵੀ ਛੱਡੋ ਆਪਾਂ ਕੀ ਜਾਣਾ, ਅੱਗੇ ਹਨੇਰਾ। ਤੇ ਜੇ ਚਾਨਣ ਹੋ ਜਾਏ ਤੇ ਫਿਰ ਸਾਹਮਣੇ ਪਿਆ ਖਜ਼ਾਨਾ ਨਜ਼ਰ ਆ ਜਾਂਦਾ। ਆ ਸਾਡੇ ਮਨਾਂ ਦਾ ਜਿਹੜਾ ਕਮਰਾ ਹੈ ਨਾ, ਮਨ ਦਾ ਕਮਰਾ, ਮਨ ਦਾ, ਇਹਦੇ ਵਿੱਚ ਹਨੇਰਾ ਜੀ ਅਗਿਆਨ ਦਾ, ਅੱਗੇ ਰੱਬ ਬੈਠਾ ਹੈ ਤੇ ਅਸੀਂ ਵੇਖਦੇ ਹਾਂ ਬੂਹਾ ਖੋਲ੍ਹ ਕੇ ਸਾਨੂੰ ਹਨੇਰਾ ਹੀ ਹਨੇਰਾ, ਔਗਣ ਹੀ ਔਗਣ ਨਜ਼ਰ ਆਉਂਦੇ ਆ, ਤੇ ਅਸੀਂ ਵਾਪਸ ਪਰਤ ਆਉਂਦੇ ਹਾਂ। ਤੇ ਮਹਾਰਾਜ ਉਹ ਗੱਲ ਕਹਿ ਰਹੇ ਆ, ਕਹਿੰਦੇ ਜਦੋਂ ਤੇਰੇ ਅੰਦਰ ਗਿਆਨ ਦਾ ਦੀਵਾ ਬਲ ਗਿਆ, ਜਦੋਂ ਤੇਰੇ ਅੰਦਰ ਭਾਵਨਾ ਦਾ ਦੀਵਾ ਬਲ ਗਿਆ, ਹਰ ਮਨ ਵਸਿਆ ਨਿਰੰਕਾਰ, ਤੈਨੂੰ ਅੰਦਰ ਵਸਿਆ ਨਿਰੰਕਾਰ ਨਜ਼ਰ ਪੈ ਜਾਏਗਾ, ਤੂੰ ਪਿੱਛੇ ਨਹੀਂ ਮੁੜੇਗਾ ਕਦਮਾਂ ਨੂੰ ਲੈ ਕੇ। ਜਦੋਂ ਤੇਰੇ ਕੋਲੇ ਭਾਵਨਾ ਦਾ, ਗਿਆਨ ਦਾ ਦੀਪਕ ਹੋਇਆ, ਹਜ਼ੂਰ ਤੇ ਪਹਿਲਾਂ ਹੀ ਅੰਦਰ ਬੈਠਾ, ਖਜ਼ਾਨਾ ਤੇ ਪਹਿਲਾਂ ਹੀ ਅੰਦਰ ਹੈ, ਮਹਾਰਾਜ ਕਹਿੰਦੇ ਇਹ ਇਹਦੇ ਵਿੱਚ ਰੱਬ ਨੇ ਵਸਣਾ ਨਹੀਂ, ਦੁਬਾਰਾ ਨਹੀਂ ਵਸਣਾ। ਗੁਰਬਾਣੀ ਨੂੰ ਪੜ੍ਹ ਕੇ ਸਮਝਣ ਦੀ ਲੋੜ ਹੈ। ਮਹਾਰਾਜ ਇਹ ਨਹੀਂ ਕਹਿੰਦੇ ਵੀ ਤੇਰੇ ਅੰਦਰ ਰੱਬ ਹੋਰ ਪੈਦਾ ਹੋ, ਰੱਬ ਤੇ ਪਹਿਲਾਂ ਹੀ ਹੈ। ਮਨ ਤੂੰ ਜੋਤ ਸਰੂਪ ਹੈ, ਤੂੰ ਹੈ ਪਹਿਲਾਂ, ਹੋਰ ਥੋੜ੍ਹੀ ਬਣਨਾ, ਨਵਾਂ ਨਹੀਂ ਬਣਨਾ, ਤੂੰ ਪਹਿਲਾਂ ਤੋਂ ਹੀ ਰੱਬ ਦਾ ਰੂਪ ਸਰੂਪ ਹੈ, ਬਸ ਪਹਿਚਾਨਣ ਦੀ ਲੋੜ ਹੈ। ਇਸ ਕਰਕੇ ਮਹਾਰਾਜ ਜੀ ਕਹਿੰਦੇ ਆਪਣਾ ਮੂਲ ਪਹਿਚਾਣ। ਤੇ ਪਹਿਚਾਣਿਆ ਕਿਵੇਂ ਜਾਣਾ? ਜਦੋਂ ਜ਼ਬਾਨੋਂ ਜਪਾਂਗੇ ਜੀ ਵਾਹਿਗੁਰੂ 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 ਵਾਹਿਗੁਰੂ। ਆਖਰੀ ਪੰਕਤੀਆਂ ਪੜ੍ਹੀਏ। ਵਾਹਿਗੁਰੂ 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 ਵਾਹ ਵਾਹਿਗੁਰੂ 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 ਵਾਹਿਗੁਰੂ। ਆਖੋ ਸਤਨਾਮ ਸ਼੍ਰੀ ਸਤਿਗੁਰੂ ਸੱਚੇ ਪਾਤਸ਼ਾਹ ਨੇ ਜੋ ਆ ਮਿਹਰ ਕਿਰਪਾ ਅੱਜ ਦੇ ਪਾਵਨ ਸ਼੍ਰੀ ਮੁਖਵਾਕ ਦੇ ਜ਼ਰੀਏ ਸਾਡੇ ਹਿਰਦਿਆਂ ਤੇ ਵਸਾਈ ਹੈ, ਇਹ ਸਾਡੇ ਹਿਰਦਿਆਂ ਤੇ ਮਕਬੂਲੀਅਤ ਕਰ ਜਾਏ, ਪੱਕੇ ਤੌਰ ਦੇ ਉੱਤੇ ਵਸ ਜਾਏ ਤੇ ਅਸੀਂ ਸਤਿਗੁਰੂ ਸੱਚੇ ਪਾਤਸ਼ਾਹ ਦੇ ਉਸ ਦਰਗਾਹੀ ਖੇੜਿਆਂ ਦਾ ਆਨੰਦ ਮਾਣ ਸਕੀਏ। ਸਤਿਗੁਰੂ ਦਇਆਵਾਨ, ਕਿਰਪਾਵਾਨ, ਮਿਹਰਬਾਨ, ਬਖਸ਼ਿੰਦ ਸਤਿਗੁਰੂ ਕਿਰਪਾ ਕਰਨ। ਬੇਅੰਤ ਭੁੱਲਾਂ ਹੋਈਆਂ ਸਤਿਗੁਰੂ ਗਰੀਬ ਨਿਵਾਜ ਆਪ ਹੀ ਬਖਸ਼ ਲੈਣ, ਅਗਾਂਹ ਤੋਂ ਸੁਮੱਤ ਬਖਸ਼ਣ। ਸਤਿਗੁਰੂ ਕਿਰਪਾ ਕਰਨ, ਹੋਈਆਂ ਵਿਚਾਰਾਂ ਦਿਲ ਹਿਰਦੇ ਦੇ ਵਿੱਚ ਪ੍ਰਵਾਨ ਕਰਨ ਤੇ ਸਾਡੇ ਵੀ ਹਿਰਦਿਆਂ ਦੇ ਵਿੱਚ ਗਿਆਨ ਦਾ ਦੀਪਕ ਬਲੇ। ਦੀਪਕ ਤਾਂ ਬਲੇਗਾ ਜੇ ਇਹਦੇ ਵਿੱਚ ਅਸੀਂ ਆਪਣੇ ਪਿਆਰ ਤੇ ਭਾਵਨਾ ਦੇ ਤੇਲ ਪਾਵਾਂਗੇ, ਅਸੀਂ ਨਾਮ ਜਪਾਂਗੇ, ਅਸੀਂ ਸਿਮਰਨ ਕਰ, ਸਭ ਕੁਝ ਤਿਆਰ ਹੈ, ਸਭ ਕੁਝ ਤਿਆਰ ਹੈ, ਨਵਾਂ ਕੁਝ ਕਰਨ ਦੀ ਲੋੜ ਨਹੀਂ। ਕਹਿੰਦੇ ਦੀਵਾ ਵੀ ਤਿਆਰ, ਦੀਵੇ ਵਿੱਚ ਤੇਲ ਵੀ ਹੈ ਤੇ ਦੀਵੇ ਵਿੱਚ ਬੱਤੀ ਵੀ ਹੈ, ਪਰ ਸਿੱਖਾ ਇਹਨੂੰ ਨਾ ਤੂੰ ਸੇਕ ਦੇ ਥੋੜ੍ਹਾ ਜਿਹਾ, ਇਹਨੂੰ ਤੂੰ ਅਗਨੀ ਦੇ ਥੋੜ੍ਹੀ ਜਿਹੀ, ਇਹੀ ਬਲ ਜਾਣਾ। ਕੁਝ ਕਰਨ ਦੀ ਲੋੜ ਨਹੀਂ, ਸਰੀਰਾਂ ਨੂੰ ਬਦਲਣ ਦੀ ਲੋੜ ਨਹੀਂ ਹੈ, ਅੱਖਾਂ ਕਢਾ ਕੇ ਨਵੀਆਂ ਪਵਾਉਣ ਦੀ ਲੋੜ ਨਹੀਂ, ਜ਼ੁਬਾਨ ਹੋਰ ਲਵਾਉਣ ਦੀ ਲੋੜ ਨਹੀਂ। ਬਸ ਜ਼ੁਬਾਨ ਨੂੰ ਪਲਟਾ ਮਰਾ, ਜਿਹੜੀ ਅੱਜ ਗਾਲਾਂ ਕੱਢਦੀ ਉਹਨੂੰ ਸਿਮਰਨ ਵੱਲ ਲੈ ਕੇ ਆ, ਜਿਹੜੀ ਅੱਜ ਮਾੜਾ ਤੱਕਦੀ ਏ ਉਹਨੂੰ ਗੁਰੂ ਦੇ ਦੀਦਾਰੇ ਕਰਾ, ਜਿਹੜੇ ਕੰਨ ਅੱਜ ਮਾੜਾ ਸੁਣ ਸੁਣ ਕੇ ਖੁਸ਼ ਹੁੰਦੇ ਆ ਨਾ, ਇਹਨਾਂ ਨੂੰ ਸੁਣਾ ਸਤਨਾਮ ਸ਼੍ਰੀ। ਸਰੀਰਾਂ ਨੂੰ ਬਦਲਣ ਦੀ ਲੋੜ ਨਹੀਂ, ਅੰਦਰ ਨੂੰ ਬਦਲਣ ਦੀ ਲੋੜ ਹੈ। ਇਹ ਗੁਰੂ ਦੀ ਕਿਰਪਾ ਸਦਕਾ ਹੋ ਜਾਣਾ ਹੈ। ਮਹਾਰਾਜ ਮਿਹਰ ਕਰਨ, ਵਿਚਾਰਾਂ ਪ੍ਰਵਾਨ ਕਰਨ। ਆਓ ਆਖਰੀ ਪੰਕਤੀਆਂ ਪੜ੍ਹ ਫਤਿਹ ਦੀ ਸਾਂਝ ਪਾਈਏ ਜੀ।
ਸਤਿਗੁਰ ਬੰਧਨ ਤੋੜ ਨਿਰਾਰੇ, ਬਹੁੜ ਨ ਗਰਭ ਮਜਾਰੀ ਜੀਓ।
ਬੰਧਨ ਤੋੜ ਨਿਰਾਰੇ, ਬਹੁੜ ਨਾ ਗਰਭ
ਨਾਨਕ ਗਿਆਨ ਰਤਨ ਪਰਗਾਸਿਆ, ਹਰ ਮਨ ਬਸਿਆ ਨਿਰੰਕਾਰੀ ਜੀਓ।
ਨਾਨਕ ਗਿਆਨ ਰਤਨ ਪਰਗਾਸਿਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।